ਕਿਸੇ ਵੀ ਪਲੇਅਰ ਦੇ ਕੋਈ ਬਾਮ, ਕੋਈ ਸਪਰੇਅ, ਕੋਈ ਗਰੀਸ ਦੀ ਚੀਜ਼ ਲੱਗੀ ਹੋਵੇ, ਚਾਹੇ ਉਹ ਘਰੋਂ ਤੇਲ ਨਾਲ ਨਹਾਤਾ ਹੋਵੇ, ਜੇ ਯੂਰੀ ਨੂੰ ਪਤਾ ਲੱਗ ਗਿਆ ਜਿਹੜੀ ਬੈਠੀ ਆ ਉੱਥੇ, ਮੈਂ ਕੋਈ ਇਨਵੋਲਵਮੈਂਟ ਨਹੀਂ, ਇਹ ਪਾਕਿਸਤਾਨ ਕਬੱਡੀ ਫੈਡਰੇਸ਼ਨ ਦੀ ਆ, ਉਹ ਬੰਦਾ ਟੂਰਨਾਮੈਂਟ ਤੇ ਖੇਡ ਨਹੀਂ ਸਕਦਾ ਵੀ ਨਲਾ ਕੇ ਖੇਡ ਲਓ। ਇਹ ਤੁਹਾਡੀ ਜ਼ਿੰਮੇਵਾਰੀ ਕੋਚਾਂ ਦੀ ਆ, ਇਸ ਚੀਜ਼ ਨੂੰ ਲਾਈਟ ਨਾ ਲਿਓ। ਮੈਨੂੰ ਕੋਈ ਮਾਈਂਡ ਨਹੀਂ ਉਹ ਬੰਦਾ ਨਹੀਂ ਖੇਡਦਾ, ਟੀਮ ਬਾਹਰ ਚਲ ਗਈ, ਤਿੰਨ ਟੀਮਾਂ ਦੋ ਟੀਮਾਂ ਨਾਲ ਵੀ ਮੈਚ ਕਰਾ ਕੇ ਮੈਂ ਆ ਜਾਣਾ, ਪਰ ਇਹ ਰੂਲ ਤੇ ਆਪਾਂ ਪੱਕੇ ਆ। ਸਾਰੇ ਲਾਈਵ ਸੁਣ ਰਹੇ ਆ, ਕੋਈ ਬੰਦਾ ਗਰੀਸ, ਬਾਮ, ਸਪਰੇ, ਹੁਣ ਬੰਦੇ ਕਈ ਸਪਰੇ ਲੈ ਆਉਂਦੇ ਨਾਲ, ਅਸੀਂ ਅੰਦਰ ਸਪਰੇ ਮਾਰ ਲੈਂਦੇ ਆ। ਪਾਕਿਸਤਾਨ 'ਚ ਕੀ ਚੱਲਦਾ ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਉੱਨੀ ਸੌ ਨੜਿਨਵੇਂ ਦਾ ਆਉਣਾ, ਮੈਂ ਰੋਮ ਰੋਮ ਦਾ ਵਾਕਫ ਆ ਪਲੇਅਰਾਂ ਦਾ, ਇੱਥੇ ਕੀ ਕਰਦੇ ਆ। ਕੱਛਾਂ ਦੇ ਵਿੱਚ ਲਾਏ ਆਉਂਦੇ ਆ ਬਾਮ, ਕੱਛੇ 'ਚ ਲਾਏ ਆਉਂਦੇ ਆ ਬਾਮ, ਲੰਗੋਟੇ 'ਚ ਬਾਮ ਲੱਗੀ ਹੋਈ ਆ। ਚੱਲਦੇ ਮੈਚ ਪਾਣੀ ਪੈਂਦਾ, ਚੱਲਦੇ ਮੈਚ ਬਾਮ ਲੱਗਦੀ ਆ। ਜਿਸ ਬੰਦੇ ਨੇ ਪਾਣੀ ਨੂੰ ਟੱਚ ਵੀ ਕੀਤਾ, ਪਾਣੀ ਦਾ ਟਾਈਮ ਹੋਊਗਾ ਕੋਚ ਸਾਹਿਬ ਦਸ ਮਿੰਟ ਬਾਅਦ ਜਾਂ ਪੰਜ ਮਿੰਟ ਬਾਅਦ ਪਾਣੀ ਦਾ ਟਾਈਮ ਜਿਹੜਾ ਤੁਸੀਂ ਸਿਲੈਕਟ ਕਰਤਾ ਜੂਰੀ ਨੇ, ਫੈਡਰੇਸ਼ਨ ਨੇ, ਉਦੋਂ ਪਾਣੀ ਮਿਲਣਾ। ਜਿਸ ਬੰਦੇ ਨੇ ਵਿੱਚ ਪਾਣੀ ਪੀ ਲਿਆ, ਪਿਛਲੇ ਸਾਲ ਗੁਲਾਮ ਅੱਬਾਸ ਬੱਟ ਦੀ ਟੀਮ ਹੀ ਇਸ ਕਰਕੇ ਹਰੀ ਸੀਗੀ, ਯਾਦ ਆ ਤੁਹਾਨੂੰ ਸਾਰਿਆਂ ਨੂੰ? ਇਹਦਾ ਖੁਦ ਦਾ ਟੂਰਨਾਮੈਂਟ ਹਰ ਗਿਆ ਸੀ ਇਹ ਆਪ। ਕਿਉਂ? ਕਿਉਂਕਿ ਇਹਦੇ ਬੰਦੇ ਨੇ ਪਾਣੀ ਪੀ ਲਿਆ ਸੀ। ਉੱਤੇ ਬਥੇਰੀ ਬਹਿਸ ਵਸਾਈ ਚੱਲਿਆ, ਪਰ ਨਹੀਂ, ਮੈਂ ਵੀ ਉੱਥੇ ਸੀ, ਮੈਂ ਕਿਹਾ ਰੂਲ is rule. ਹਾਲਾਂਕਿ ਮੈਂ ਉਹਦੇ 'ਚ ਉਸ ਟੂਰਨਾਮੈਂਟ 'ਚ ਇਨਵੋਲਵ ਨਹੀਂ ਸੀ, ਉਹ ਟੀਮ ਇਹਦੀ ਉਸ ਨੰਬਰ ਤੋਂ ਹਾਰ ਗਈ। ਅਸੀਂ ਕਿਸੇ ਦਾ ਕੋਈ ਪੱਖਪਾਤ ਨਹੀਂ ਕਰਨਾ, ਜਿੱਦਾਂ ਮੈਂ ਪਹਿਲਾਂ ਕਿਹਾ, ਪਰ ਅਸੀਂ ਰੂਲਾਂ ਤੇ ਪੂਰੇ ਸਟ੍ਰਿਕਟ ਰਹਿਣਾ। ਕੋਈ ਬੰਦਾ ਪਾਣੀ ਨਹੀਂ ਪੀ ਸਕਦਾ ਚੱਲਦੇ ਮੈਚ ਦੇ ਵਿੱਚ, ਜੇ ਉਹ ਫੜਿਆ ਗਿਆ ਉਹਦੇ ਅਗੇਂਸਟ ਨੰਬਰ ਜਾਣਾ।